ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਜੋ ਹਰ ਰੋਜ਼ ਨਵੇਂ ਰਿਸ਼ਤਿਆਂ ਦੀਆਂ ਐਡਾਂ ਤੁਹਾਡੇ ਤੱਕ ਪਹੁੰਚ ਸਕਣ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਰਿਸ਼ਤੇ ਬਹੁਤ ਹੀ ਵਧੀਆ ਪਰਿਵਾਰ ਤੋਂ ਹੁੰਦੇ ਆ ਮੁੰਡੇ ਤੇ ਕੁੜੀਆਂ ਦੇ। ਰਿਸ਼ਤਾ ਹੈ ਜੀ 1357 ਫਾਈਲ ਨੰਬਰ, ਜ਼ਿਲ੍ਹਾ ਜਲੰਧਰ, ਤਹਿਸੀਲ ਸ਼ਾਹਕੋਟ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਕਲਾਰ। ਡੇਟ ਆਫ ਬਰਥ 1996 the born, height 5 foot 8 inch, study plus 2 ਪਾਸ। ਪਰਿਵਾਰ 'ਚ ਮਾਤਾ ਪਿਤਾ ਤੇ ਮੁੰਡਾ ਕੱਲਾ ਕੱਲਾ ਹੈ ਘਰਦਿਆਂ ਦਾ। ਦੋ ਸਿਸਟਰ ਮੈਰਿਡ ਨੇ। ਫਾਦਰ ਸਾਹਿਬ ਖੇਤੀਬਾੜੀ ਕਰਦੇ ਆ। ਮੁੰਡਾ ਦੁਬਈ ਤੋਂ 5 ਸਾਲ ਲਾ ਕੇ ਇੰਡੀਆ ਆਇਆ ਹੋਇਆ। ਜ਼ਮੀਨ ਮੁੰਡੇ ਨੂੰ 6 ਕਿੱਲੇ ਆਉਂਦੀ ਹੈ। ਘਰ-ਬਾਰ ਵਧੀਆ ਬਣਿਆ ਹੋਇਆ। ਦੋ ਮੰਜ਼ਲੀ ਕੋਠੀ ਪਾਈ ਹੈ ਜੀ 10 ਮਰਲਿਆਂ 'ਚ। ਮੁੰਡਾ ਆਪ ਨਸ਼ੇ ਪੱਤੇ ਤੋਂ ਰਹਿਤ ਹੈ। ਘਰੇ ਖੇਤੀ ਦੇ ਸਾਰੇ ਸੰਦ ਨੇ। ਮੁੰਡਾ ਵਧੀਆ ਸੋਹਣਾ ਗਾ ਜੀ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਵਧੀਆ ਸੋਹਣੀ ਹੋਵੇ। ਕੁੜੀ ਦੀ ਹਾਈਟ 5 ਫੁੱਟ 5 ਇੰਚ ਤੱਕ ਹੋਵੇ। ਡਿਮਾਂਡ ਕੋਈ ਨਹੀਂ, ਬਸ ਵਿਆਹ ਚੰਗਾ ਕਰ ਦੇਣ ਕੁੜੀ ਵਾਲੇ। ਸਿਆਣੀ ਤੇ ਸਮਝਦਾਰ ਹੋਵੇ ਜੀ। ਮੁੰਡੇ ਨੇ ਫਾਈਲ ਆਸਟ੍ਰੇਲੀਆ ਦੀ ਲਾਉਣੀ ਹੈ। ਕੁੜੀ ਵਧੀਆ ਪੜ੍ਹੀ ਲਿਖੀ ਹੋਵੇ, ਬੈਂਡ ਵਧੀਆ ਆਏ ਹੋਣ। ਪਹਿਲ ਜਲੰਧਰ ਤੇ ਕਪੂਰਥਲਾ, ਬਾਕੀ ਨੀਅਰ ਅਬਾਊਟ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਅਗਲੇ ਰਿਸ਼ਤੇ ਹੈ ਜੀ ਘਰੇਲੂ ਕੰਮਕਾਰ ਲੜਕੀਆਂ ਦੇ। ਦੂਸਰੀ ਵਾਰ ਐਡ ਲੱਗ ਰਹੀ ਹੈ, ਹਜੇ ਮੈਚ ਨਹੀਂ ਹੋਇਆ ਜੀ ਇਹਨਾਂ ਦਾ ਰਿਸ਼ਤਾ। 1362 ਫਾਈਲ ਨੰਬਰ, ਜ਼ਿਲ੍ਹਾ ਅੰਮ੍ਰਿਤਸਰ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਸੇਖੋਂ, ਉਮਰ 26 ਸਾਲ, ਹਾਈਟ 5 ਫੁੱਟ 3 ਇੰਚ, ਸਟੱਡੀ ਗ੍ਰੈਜੂਏਸ਼ਨ ਪਾਸ। ਪਰਿਵਾਰ 'ਚ ਮਾਤਾ ਪਿਤਾ ਤੇ ਤਿੰਨ ਭੈਣਾਂ ਮੈਰਿਡ ਨੇ, ਇੱਕ ਭਰਾ ਅਨਮੈਰਿਡ ਹੈ। ਕੁੜੀ ਹੁਣ ਐਮਏ ਦੀ ਸਟੱਡੀ ਕਰ ਰਹੀ ਹੈ। ਫਾਦਰ ਸਾਹਿਬ ਬੈਂਕ 'ਚ ਜੌਬ ਕਰਦੇ ਆ, ਮਦਰ ਆਂਗਣਵਾੜੀ ਵਰਕਰ ਨੇ। ਦੋ ਭੈਣਾਂ ਕੈਨੇਡਾ 'ਚ ਮੈਰਿਡ ਨੇ, ਉਹ ਪੀਆਰ ਨੇ। ਕੁੜੀ ਘਰ ਦਾ ਸਾਰਾ ਕੰਮਕਾਰ ਜਾਣਦੀ ਹੈ, ਵਧੀਆ ਪੜ੍ਹੀ ਹੈ ਜੀ, ਨਾਲ ਸਿਆਣੀ ਤੇ ਸਮਝਦਾਰ ਹੈ। ਮੁੰਡਾ ਵਧੀਆ ਸੋਹਣਾ ਹੋਵੇ ਜੀ। ਮੁੰਡੇ ਨੂੰ ਜ਼ਮੀਨ 5 ਕਿੱਲੇ ਤੱਕ ਜ਼ਰੂਰ ਆਉਂਦੀ ਹੋਵੇ। ਕਾਸਟ ਸਿਰਫ ਜੱਟ ਸਿੱਖ ਹੀ ਹੋਵੇ। ਅਗਲਾ ਰਿਸ਼ਤਾ ਆਇਆ ਜੀ 1363 ਫਾਈਲ ਨੰਬਰ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ। ਕੁੜੀ ਦੀ ਕਾਸਟ ਹੈ ਜੀ ਜੱਟ ਸਿੱਖ, ਗੋਤ ਢਿੱਲੋਂ, ਡੇਟ ਆਫ ਬਰਥ 23/2/1996 the born, height 5 foot 5 inch, study BCom ਕਰੀ ਹੈ। ਨਾਲ ਲੜਕੀ ਪ੍ਰਾਈਵੇਟ ਕੰਪਿਊਟਰ ਜੌਬ ਕਰਦੀ ਹੈ। ਪਰਿਵਾਰ 'ਚ ਮਾਤਾ ਪਿਤਾ ਤੇ ਇੱਕ ਭਰਾ ਹੈਗਾ, ਭਰਾ ਮੈਰਿਡ ਹੈ। ਫਾਦਰ ਸਾਹਿਬ 12 ਕਿੱਲਿਆਂ ਦੀ ਵਾਹੀ ਕਰਦੇ ਆ। ਕੁੜੀ ਦਾ ਰਿਸ਼ਤਾ ਕਰਨਾ, ਮੁੰਡਾ ਵਧੀਆ ਸੋਹਣਾ ਹੋਵੇ। ਮੁੰਡੇ ਨੂੰ ਜ਼ਮੀਨ 8 ਤੋਂ 10 ਕਿੱਲਿਆਂ ਤੱਕ ਜ਼ਰੂਰ ਆਉਂਦੀ ਹੋਵੇ। ਵਧੀਆ ਗੱਲ ਆ, ਮੁੰਡਾ ਕੈਨੇਡਾ ਦਾ ਪੀਆਰ ਹੋਵੇ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, 1363 ਫਾਈਲ ਨੰਬਰ ਕਹਿ ਕੇ ਇਸ ਲੜਕੀ ਦਾ ਰਿਸ਼ਤਾ ਤੁਸੀਂ ਲੈ ਸਕਦੇ ਹੋ। ਅਗਲਾ ਰਿਸ਼ਤੇ ਜੀ ਮੁੰਡਿਆਂ ਦੇ, ਜ਼ਿਲ੍ਹਾ ਪਟਿਆਲਾ, ਫਾਈਲ ਨੰਬਰ 1375 ਜੀ। ਮੁੰਡੇ ਦੀ ਕਾਸਟ ਖੱਤਰੀ ਅਰੋੜਾ, ਗੋਤ ਘਈਆ, ਡੇਟ ਆਫ ਬਰਥ ਬੋਰਨ 1993 the, height 5 foot 10 inch, ਸਟੱਡੀ ਬੀਕਾਮ ਕਰੀ ਹੈ। ਫੈਮਿਲੀ 'ਚ ਮਦਰ, ਫਾਦਰ, ਸਿਸਟਰ ਮੈਰਿਡ ਨੇ ਜੀ। ਸਿਸਟਰ ਇੱਕ ਹੈ ਜੀ, ਉਹ ਮੈਰਿਡ ਹੈ। ਬ੍ਰਦਰ ਇਕੱਲਾ ਹੈਗਾ ਜੀ। Boy work in welding own business. ਮੁੰਡਾ ਆਪਣੇ ਪਾਪਾ ਨਾਲ ਹੀ ਸਾਰਾ ਬਿਜ਼ਨਸ ਦਾ ਕੰਮ ਕਰਦਾ ਹੈਗਾ। 1 ਮੰਥ ਦੀ ਇਨਕਮ 1 ਲੱਖ ਵਾਂਗੂ ਆ। ਘਰ-ਬਾਰ ਬਹੁਤ ਵਧੀਆ ਬਣਿਆ ਹੋਇਆ, ਆਪਣੀ ਸ਼ਾਪ ਹੈ। ਉਸ ਤੋਂ ਇਲਾਵਾ ਹੋਰ ਵੀ ਪ੍ਰਾਪਰਟੀ ਹੈਗੀ। ਮੁੰਡਾ ਸਰਦਾਰ ਹੈ ਜੀ, ਵਧੀਆ ਸੋਹਣਾ ਸੁਨੱਖਾ ਹੈਗਾ। ਫੈਮਿਲੀ ਵੈਸ਼ਨੂ ਆ। ਮੁੰਡਾ ਆਪ ਨਸ਼ੇ ਪੱਤੇ ਤੋਂ ਬਿਲਕੁਲ ਰਹਿਤ ਹੈ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, 1375 ਫਾਈਲ ਨੰਬਰ ਕਹਿ ਕੇ ਇਸ ਲੜਕੇ ਦਾ ਤੁਸੀਂ ਰਿਸ਼ਤਾ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਆਇਆ 1376 ਫਾਈਲ ਨੰਬਰ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਔਲਖ। ਡੇਟ ਆਫ ਬਰਥ ਹੈ 21/6/2002 ਦਾ ਬੋਰਨ, ਹਾਈਟ 6 ਫੁੱਟ, ਸਟੱਡੀ ਪਲੱਸ 2 ਪਾਸ। ਪਰਿਵਾਰ 'ਚ ਮਾਤਾ ਜੀ ਹੈ, ਫਾਦਰ ਸਾਹਿਬ ਐਕਸਪਾਇਰ ਨੇ। ਦੋ ਭੈਣਾਂ ਨੇ, ਇੱਕ ਵੱਡੀ ਭੈਣ ਮੈਰਿਡ ਆ। ਮਾਤਾ ਜੀ ਹਾਊਸ ਵਾਈਫ ਨੇ। ਜ਼ਮੀਨ ਮੁੰਡੇ ਨੂੰ 25 ਕਿੱਲੇ ਆਉਂਦੀ ਹੈ। ਡਿਮਾਂਡ ਕੋਈ ਨਹੀਂ, ਬਸ ਕੁੜੀ ਥੋੜਾ ਬਹੁਤਾ ਪੜ੍ਹੀ ਹੋਵੇ, ਘਰ ਦਾ ਕੰਮਕਾਰ ਨਾਲ ਜਾਣਦੀ ਹੋਵੇ, ਸਿਆਣੀ ਤੇ ਸਮਝਦਾਰ ਹੋਵੇ। ਮਾਤਾ ਜੀ ਬਿਮਾਰ ਹੋਣ ਕਾਰਨ ਮੁੰਡੇ ਦਾ ਰਿਸ਼ਤਾ ਜਲਦੀ ਕਰਨਾ ਜੀ ਇਸ ਪਰਿਵਾਰ ਨੇ। ਮੁੰਡਾ ਮੋਨਾ ਗਾ, ਨਸ਼ੇ ਪੱਤੇ ਤੋਂ ਬਿਲਕੁਲ ਰਹਿਤ ਆ ਮੁੰਡਾ ਬਿਲਕੁਲ। ਪਰਿਵਾਰ ਵੈਸ਼ਨੂ ਹੈ ਜੀ। ਬਾਕੀ ਮੁੰਡੇ ਨੇ ਵਿਦੇਸ਼ ਨਹੀਂ ਜਾਣਾ, ਵਿਦੇਸ਼ ਤੋਂ ਰਿਸ਼ਤਾ ਨਾ ਹੋਵੇ, ਰਿਸ਼ਤਾ ਪੰਜਾਬ ਤੋਂ ਹੀ ਹੋਵੇ, ਵਧੀਆ ਘਰੋਂ। ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਮੁੰਡਾ ਵਧੀਆ ਸੋਹਣਾ ਗਾ। ਕੁੜੀ ਦੀ ਹਾਈਟ 5 ਫੁੱਟ 6 ਇੰਚ ਤੱਕ ਜ਼ਰੂਰ ਹੋਵੇ। ਮੁੰਡੇ ਦੀ ਹਾਈਟ 6 ਫੁੱਟ ਹੈ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ 1377 ਫਾਈਲ ਨੰਬਰ, ਜ਼ਿਲ੍ਹਾ ਫਰੀਦਕੋਟ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਬਰਾੜ। ਡੇਟ ਆਫ ਬਰਥ 6 ਮਾਰਚ 1996 ਦਾ born, height 5 foot 11 inch, education graduation pass। ਪਰਿਵਾਰ 'ਚ ਮਾਤਾ ਪਿਤਾ, ਇੱਕ ਵੱਡਾ ਭਰਾ ਮੈਰਿਡ ਆ। ਦੋ ਭਰਾਵਾਂ ਕੋਲ ਜ਼ਮੀਨ 49 ਕਿੱਲੇ ਆ। ਮੁੰਡੇ ਨੂੰ ਜ਼ਮੀਨ 25 ਕਿੱਲੇ ਆਉਂਦੀ ਹੈ। ਫਾਦਰ ਸਾਹਿਬ ਖੇਤੀਬਾੜੀ ਕਰਦੇ ਆ। ਪਰਿਵਾਰ ਵੈਸ਼ਨੂ ਆ। ਵਧੀਆ ਜ਼ਮੀਨ ਆਉਂਦੀ ਆ ਮੁੰਡੇ ਨੂੰ। ਨਸ਼ੇ ਪੱਤੇ ਤੋਂ ਰਹਿਤ ਹੈ ਜੀ ਮੁੰਡਾ ਬਿਲਕੁਲ। ਵਧੀਆ ਸੋਹਣਾ ਸੁਨੱਖਾ ਹੈਗਾ। ਘਰ-ਬਾਰ ਬਹੁਤ ਵਧੀਆ ਬਣਿਆ ਹੋਇਆ ਹੈਗਾ। ਘਰੇ ਖੇਤੀ ਦੇ ਸਾਰੇ ਸੰਦ ਨੇ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਕੈਨੇਡਾ, ਆਸਟ੍ਰੇਲੀਆ ਦੀ ਪੀਆਰ ਹੋਵੇ, ਵਧੀਆ ਪੜ੍ਹੀ ਲਿਖੀ ਹੋਵੇ ਲੜਕੀ, ਚੰਗੇ ਪਰਿਵਾਰ ਤੋਂ, ਸੋਹਣੀ ਸੁਨੱਖੀ ਹੋਵੇ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, 1377 ਫਾਈਲ ਨੰਬਰ ਕਹਿ ਕੇ ਇਸ ਪਰਿਵਾਰ ਦਾ ਰਿਸ਼ਤਾ ਤੁਸੀਂ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ ਜੀ ਫੌਜੀ ਮੁੰਡੇ ਦਾ ਸ਼੍ਰੀ ਮੁਕਤਸਰ ਸਾਹਿਬ ਤੋਂ, 1378 ਫਾਈਲ ਨੰਬਰ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਬਰਾੜ। ਡੇਟ ਆਫ ਬਰਥ 14/4/1998 the born, height 6 foot 1 inch, ਕੁਆਲੀਫਿਕੇਸ਼ਨ ਹੈ ਜੀ ਗ੍ਰੈਜੂਏਸ਼ਨ ਚੱਲ ਰਹੀ ਹੈ ਪੜ੍ਹਾਈ ਹਜੇ। ਪਰਿਵਾਰ 'ਚ ਮਾਤਾ ਜੀ ਨੇ, ਫਾਦਰ ਸਾਹਿਬ ਐਕਸਪਾਇਰ ਹੈ, ਇੱਕ ਭੈਣ ਮੈਰਿਡ ਹੈਗੀ। ਮੁੰਡਾ ਆਰਮੀ 'ਚ ਹੈ ਜੀ, 6 ਸਾਲ ਹੋ ਗਏ ਸਰਵਿਸ ਕਰਦਿਆਂ ਨੂੰ। ਵਧੀਆ ਨਵਾਂ ਘਰ ਬਣ ਰਿਹਾ ਜੀ, ਨਕਸ਼ੇ ਤੋਂ ਤਿਆਰ ਕਰਵਾਇਆ ਹੈਗਾ। ਨਵੀਂ ਕੋਠੀ ਹਜੇ ਤਿਆਰ ਹੋ ਰਹੀ ਹੈਗੀ, ਥੋੜਾ ਕੰਮ ਹੋਰ ਰਹਿ ਗਿਆ ਜੀ ਕਰਾਉਣ ਵਾਲਾ। ਮੁੰਡਾ ਸਿੱਖ ਸਰਦਾਰ ਹੈ, ਫੈਮਿਲੀ ਵੈਸ਼ਨੂ ਹੈ, ਨਸ਼ੇ ਪੱਤੇ ਤੋਂ ਰਹਿਤ ਹੈ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ, ਗ੍ਰੈਜੂਏਸ਼ਨ ਤੱਕ। ਡਿਮਾਂਡ ਕੋਈ ਨਹੀਂ। ਮੁੰਡਾ ਵਧੀਆ ਸੋਹਣਾ ਸੁਨੱਖਾ। ਮੁੰਡੇ ਦੀ ਹਾਈਟ 6 ਫੁੱਟ ਹੈ, ਕੁੜੀ ਦੀ ਹਾਈਟ 5 ਫੁੱਟ 6 ਇੰਚ ਤੱਕ ਜ਼ਰੂਰ ਹੋਵੇ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, 1378 ਫਾਈਲ ਨੰਬਰ ਕਹਿ ਕੇ ਇਸ ਆਰਮੀ ਬੁਆਏ ਦਾ ਰਿਸ਼ਤਾ ਤੁਸੀਂ ਲੈ ਸਕਦੇ ਹੋ। ਧੰਨਵਾਦ ਜੀ।